Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਖੜ੍ਹਾ ਜੀ ਪਿੰਡ ਕਿਸ਼ਨਪੁਰ, ਬਲਾਕ ਕਾਹਨੂੰਵਾਨ ਦੇ ਪਿੰਡ ਕਿਸ਼ਨਪੁਰ, ਤੇ ਇਸ ਨੂੰ ਪਿੰਡ ਨੂੰ ਜੋੜਨ ਵਾਸਤੇ ਜਿਹੜਾ ਨਲੇ ਤੇ ਜਿਹੜਾ ਪੁਲ ਵੱਜਾ, ਉਹਦੀ ਹਾਲਾਤ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ। ਇਹ ਪੁਲ ਜਿਹੜਾ ਕਾਫੀ ਸਮੇਂ ਤੋਂ ਵੱਜਾ ਹੋਇਆ ਸੀ, ਜਿਹੜਾ ਅੱਜ ਟੁੱਟਣ ਕਿਨਾਰੇ ਆ। ਦੇਖੋ, ਇਹਦੇ ਜਿਹੜੇ ਕਿਨਾਰੇ ਟੁੱਟ ਚੁੱਕੇ ਨੇ, ਮਾੜੀ ਹਾਲਤ ਹੈ। ਇਹ ਕਾਫੀ ਸਮੇਂ ਤੋਂ ਇਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਥਾਂ ਥਾਂ ਤੇ ਤੇ ਲਾਗੇ ਸੜਕ ਜਿਹੜੀ ਟੁੱਟ ਚੁੱਕੀ ਆ, ਕਿਸੇ ਵੇਲੇ ਵੀ ਹਾਦਸਾ ਜਿਹੜਾ ਉਹ ਇੱਥੇ ਵਾਪਰ ਸਕਦਾ। ਲੋਕਾਂ ਨੇ ਦੇਖੋ ਇੱਥੇ ਕੂੜਾ ਸੁੱਟ ਸੁੱਟ ਕੇ ਜਿਹੜਾ ਇਹਨੂੰ ਡੰਪ ਬਣਾ ਦਿੱਤਾ। ਤੇ ਦੇਖੋ, ਇਹ ਜਿਹੜੀਆਂ ਸਾਈਡਾਂ ਵੀ ਜਿਹੜੀਆਂ ਉਹ ਟੁੱਟ ਰਹੀਆਂ ਤੇ ਕਿਸੇ ਵੇਲੇ ਇੱਥੇ ਹਾਦਸਾ ਵਾਪਰ ਸਕਦਾ। ਤੇ ਹੁਣ ਕਿਸ਼ਨਪੁਰ ਦੇ ਕੁਝ ਲੋਕਾਂ ਦਾ ਕਹਿਣਾ ਕਿ ਅਸੀਂ ਹੁਣ ਇੱਧਰੋਂ ਦੀ ਗੱਡੀ ਲੈ ਕੇ ਵੀ ਲੰਘਦੇ, ਕਿਉਂਕਿ ਹੈਵੀ ਵੇਟ ਦੇ ਨਾਲ ਇਹ ਕਿਸੇ ਵੇਲੇ ਵੀ ਇਹ ਪੁਲ ਬਹਿ ਸਕਦਾ।
ਨਹੀਂ ਬਣ ਗਿਆ, ਬਹਿਣ ਡਿਆ ਜੇ, ਵੈਸੇ ਬਣਾਓ ਇਹਨੂੰ।
ਦੇਖੋ, ਪੁਲ ਦੇ ਨਾਲ ਨਾਲ ਇਹਦੀ ਕੰਡੀਸ਼ਨ ਜਿਹੜਾ ਉਹ ਕੰਢੇ ਜਿਹੜੇ ਬਿਲਕੁਲ ਜਿਹੜੇ ਆ ਉਹ ਟੁੱਟ ਚੁੱਕੇ ਨੇ। ਰੱਬ ਦਾ ਖਾਸਤਾ ਜੇਕਰ ਕੋਈ ਵੀ ਇੱਥੇ ਹਾਦਸਾ ਵਾਪਰਦਾ ਤਾਂ ਉਸ ਵੇਲੇ ਸਰਕਾਰਾਂ ਕਹਿ ਦਿੰਦੀਆਂ ਨੇ, ਕਾਸ਼ ਇਹ ਅਸੀਂ ਪਹਿਲਾਂ ਬਣਾ ਦਿੱਤਾ ਜਾਂਦਾ, ਪਰ ਉਸ ਵੇਲੇ ਜਿਹੜੀਆਂ ਕੀਮਤੀ ਜਿਹੜੀਆਂ ਜ਼ਿੰਦਗੀਆਂ ਜਿਹੜੀਆਂ ਉਹ ਚੱਲ ਜਾਂਦੀਆਂ ਨੇ। ਤੇ ਉਸ ਤੋਂ ਪਹਿਲਾਂ ਕਿਉਂ ਨਾ ਸਰਕਾਰਾਂ ਨੂੰ ਚਾਹੀਦਾ ਕਿ ਇਹਦੇ ਵੱਲ ਨਿਗ ਇਹ ਨਿਗਰਾਨੀ ਕਰਨ ਔਰ ਪਹਿਲ ਦੇ ਆਧਾਰ 'ਤੇ ਇਸ ਪੁਲ ਦੀ ਮੁਰੰਮਤ ਕਰਨ। ਦੇਖੋ, ਇਹ ਸੇਮ ਨਹਿਰ ਜਿਹੜੀ ਆ ਇੱਧਰੋਂ ਆਉਂਦੀ ਆ ਤੇ ਘੁੰਮ ਕੇ ਉਹ ਉੱਧਰੋਂ ਦੀ ਜਾਂਦੀ ਆ, ਜਦ ਕਿ ਇਹ ਸਿੱਧਾ ਰਸਤਾ ਜਿਹੜਾ ਇੱਧਰ ਨੂੰ ਜਾਂਦਾ। ਕਿਉਂ ਨਾ ਜਿਹੜਾ ਇਸ ਸਿੱਧਾ ਜਿਹੇ ਰੋਡ ਦੇ ਵਿੱਚੋਂ ਦੀ ਇਸ ਪੁਲ ਨੂੰ ਬਣਾ ਦਿੱਤਾ ਜਾਵੇ, ਤਾਂ ਜੋ ਜਿਹੜੀ ਆ ਜਿਹੜੀ ਇੰਨੀ ਦੂਰੋਂ ਘੁੰਮ ਕੇ ਆਉਂਦਾ ਅਤੇ ਪੁਲ ਨੂੰ ਵੀ ਨੁਕਸਾਨ ਹੁੰਦਾ। ਪਾਣੀ ਜਦੋਂ ਚੜ੍ਹਦਾ ਤਾਂ ਚਾਰ ਚੁਫੇਰੇ ਕੱਟ ਪਾਣੀ ਰੋੜ ਰੋੜ ਕੇ ਲੈ ਜਾਂਦਾ, ਜਿਹਦੇ ਨਾਲ ਪੁਲ ਦਾ ਨੁਕਸਾਨ ਹੁੰਦਾ ਵਾ।
ਸੋ ਸਰਕਾਰ ਅੱਗੇ ਬੇਨਤੀ ਆ ਕਿ ਲੋਕਾਂ ਦੀ ਜਿਹੜਾ ਪਿੰਡ ਕਿਸ਼ਨਪੁਰ ਖਾਸ ਤੌਰ ਤੇ ਜਿਹੜੇ, ਕਿਉਂਕਿ ਲੋਕ ਮੁਕੇਰੀਆਂ ਨੂੰ ਜਾਂਦੇ ਨੇ, ਹੁਸ਼ਿਆਰਪੁਰ ਨੂੰ ਜਾਂਦੇ ਜਾਂ ਕਿਸੇ ਉਧਰ ਇਲਾਕੇ ਨੂੰ ਜਾਂਦੇ, ਸਭ ਇੱਥੋਂ ਲੰਘ ਕੇ ਜਾਂਦੇ ਨੇ ਤੇ ਭਾਰੀ ਵਾਹਨਾਂ ਦਾ ਲੰਘਣਾ ਹੁਣ ਜਿਹੜਾ ਮੁਸ਼ਕਲ ਹੋ ਗਿਆ। ਤੇ ਸਰਕਾਰ ਨੂੰ ਚਾਹੀਦਾ ਕਿ ਇਹਦੇ ਵੱਲ ਜਲਦੀ ਜਲਦੀ ਧਿਆਨ ਦੇਵੇ ਤਾਂ ਜੋ ਕੋਈ ਵੀ ਹਾਦਸਾ ਵਾਪਰਨ ਤੋਂ ਪਹਿਲਾਂ ਇਹਦਾ ਜਿਹੜਾ ਹਾਦਸਾ ਵਾਪਰਨ ਤੋਂ ਪਹਿਲਾਂ ਜਿਹੜਾ ਇਸ ਨੂੰ ਇਹਦੀ ਰਿਪੇਅਰ ਕੀਤੀ ਜਾਵੇ, ਕਿਉਂਕਿ ਕਿਸੇ ਵੇਲੇ ਇਹ ਹਾਦਸਾ ਵਾਪਰ ਸਕਦਾ। ਸੋ ਫਿਰ ਦੁਬਾਰਾ ਬੇਨਤੀ ਆ ਗੌਰਮੈਂਟ ਵੱਲ, ਸਰਕਾਰ ਵੱਲ ਕਿ ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਇਹ ਰੋਡ, ਇਹ ਪੁਲ ਜਿਹੜਾ ਜਲਦੀ ਜਲਦੀ ਬਣ ਸਕੇ। ਧੰਨਵਾਦ।